ਸੱਪਾਂ ਦਾ ਕੰਮ ਡੰਗਣਾ ਹੁੰਦਾ, ਹੋ ਸਾਡੇ ਕੋਲ ਡੰਗਾਂ ਦੇ ਮਣਕੇ, ਜਿਹੜੇ ਸਾਨੂੰ ਕਰਦੇ ਟਿੱਚਰਾਂ, ਅਸੀਂ ਟੱਕਰਾਂਗੇ ਕੁਝ ਬਣ ਕੇ। ਹੋ ਇੱਥੇ ਬੈਠ ਕਿਸੇ ਨੀ ਰਹਿਣਾ ਤੇ ਮੇਲਾ ਵੇਖ ਕੇ ਮੁੜਦੇ ਮੇਲੀ। ਹੋ ਦੁਨੀਆ, ਹੋ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਬੇਲੀ। ਹੋ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਬੇਲੀ। ਸਾਨੂੰ ਪੌੜੀਆਂ ਬਣਾ ਕੇ ਕਈ ਅੰਬਰਾਂ ਤੇ ਚੜ੍ਹੇ, ਔਖੇ ਟਾਈਮ ਨਾਲ ਕੋਈ ਵਿਰਲਾ ਹੀ ਖੜ੍ਹੇ। ਉਹ ਦਿਨ ਚੱਲਦੇ ਭਾਵੇਂ ਮਾੜੇ, ਉਹ ਦਿਨ ਚੱਲਦੇ ਭਾਵੇਂ ਮਾੜੇ, ਉਹਦੀ ਰਜ਼ਾ ਚ ਲੰਘਦੇ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ, ਸੱਪ ਬਣ ਕੇ ਡੰਗ ਗਏ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ, ਸੱਪ ਬਣ ਕੇ ਡੰਗ ਗਏ ਆ। ਜਾ ਸੋਹਣਾ ਹੁਣ ਮੁੜ ਜਾ ਵੀਰਾ, ਤੇ ਤੇਰੀ ਉਮਰ ਚਾਰ ਜੁਗ ਹੋਵੇ। ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅੱਥਰੂ ਵੈਣ ਬਣ ਚੋਵੇ।
ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Ajit Web TV ਤੇ ਮੈਂ ਮਨਜਿੰਦਰ ਸਿੰਘ ਸਰੌਦ। ਗੱਲ ਕਰੀਏ ਪੰਜਾਬੀ ਗਾਇਕੀ ਦੀ, ਜੇਕਰ ਆਪਣੇ ਚੇਤਿਆਂ ਨੂੰ ਲਗਭਗ 90ਵੇਂ ਦਹਾਕੇ ਦੇ ਵਿੱਚ ਲੈ ਕੇ ਜਾਈਏ ਤਾਂ ਪੰਜਾਬ ਦੀ ਰੰਗਲੀ ਫਿਜ਼ਾ ਦੇ ਅੰਦਰ, ਪੰਜਾਬੀ ਸੰਗੀਤ ਦੇ ਵਿਹੜੇ ਅੰਦਰ ਇੱਕ ਆਵਾਜ਼ ਗੂੰਜਦੀ ਹੁੰਦੀ ਸੀ ਨਛੱਤਰ ਸੱਤਾ ਹੋਰਾਂ ਦੀ। ਉਹਨਾਂ ਦੀ ਧੀ ਬੇਟੀ ਹਰਮਨ ਸੱਤਾ ਸਾਡੇ ਨਾਲ ਮੌਜੂਦ ਨੇ। ਇੱਕ ਉਹ ਸਮਾਂ ਸੀ ਜਦੋਂ ਉਹਨਾਂ ਦੀ ਜਿਹੜੀ ਗੀਤ ਸੀ, ਉਹਨਾਂ ਦੀ ਸੰਗੀਤ ਦੀ ਦਿੱਖ ਸੀ, ਉਹਨੂੰ ਪੰਜਾਬ ਦੇ ਹਰ ਵਿਹੜੇ ਦੇ ਵਿੱਚ, ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ, ਸੁਣਿਆ ਜਾਂਦਾ ਸੀ। ਤੇ ਅੱਜ ਕੱਲ੍ਹ ਉਹਨਾਂ ਦੀ ਧੀ ਵੱਲੋਂ ਉਹਨਾਂ ਦੀ ਜਿਹੜੀ ਦਿੱਖ ਨੂੰ, ਉਹਨਾਂ ਦੀ ਜਿਹੜੀ ਲੀਹ ਹੈ, ਉਹਨੂੰ ਕਾਇਮ ਰੱਖਣ ਦਾ ਯਤਨ ਕੀਤਾ ਜਾ ਰਿਹਾ ਹੈ। ਅਸੀਂ ਗੱਲਬਾਤ ਕਰਦੇ ਹਾਂ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ।
ਠੀਕ ਠਾਕ ਹੋ?
ਹਾਂਜੀ ਵੀਰ ਜੀ, ਵਧੀਆ।
ਕੀ ਬਣਦਾ ਹੈ?
ਬਸ।
ਹੁਣ ਤਾਂ ਗੀਤ ਤੇ ਗੀਤ ਸੱਤਾ ਸਾਹਿਬ ਤੋਂ ਬਾਅਦ ਮੈਨੂੰ ਲੱਗਦਾ ਵੀ ਜੇ ਮੈਂ ਆਖਾਂ ਪੰਜਾਬੀ ਸੰਗੀਤ ਦੇ ਵਿਹੜੇ ਅੰਦਰ ਤਾਂ ਇੱਕ ਨਵਾਂ ਸੱਤਾ ਲੋਕਾਂ ਨੂੰ ਦੇਖਣ ਨੂੰ ਮਿਲ ਰਿਹਾ।
ਹਾਂਜੀ ਹਾਂਜੀ, ਕੋਸ਼ਿਸ਼ ਕਰ ਰਹੇ ਹਾਂ ਜੀ ਆਪਣੇ ਫਾਦਰ ਸਾਹਿਬ ਨੂੰ ਦੁਨੀਆ ਦੇ ਵਿੱਚ ਫਿਰ ਤੋਂ ਦੁਬਾਰਾ ਹਿੱਟ ਕਰੀਏ ਜੀ।
ਅੱਛਾ, ਮੈਨੂੰ ਹਰਮਨ, ਚਲੋ ਆਪਾਂ ਹੋਰ ਗੱਲਾਂ ਬਾਤਾਂ ਕਰਦੇ ਰਹਾਂਗੇ, ਵੀ ਇੰਨਾ ਟਾਈਮ ਕਿਉਂ ਲਾਤਾ ਸੱਤਾ ਸਾਹਿਬ, ਕਿਉਂਕਿ ਉਹ 90ਵੇਂ ਦਹਾਕੇ ਦੇ ਵਿੱਚ, ਸ਼ਾਇਦ 92 ਦੇ ਵਿੱਚ ਉਹਨਾਂ ਦੀ ਮੌਤ ਹੁੰਦੀ ਹੈ, ਵੀ ਤੁਸੀਂ ਆ ਕੇ ਹੁਣ ਗਾਉਣਾ ਸ਼ੁਰੂ ਕੀਤਾ, ਕਾਰਨ ਕੀ ਬਣੇ?
ਕਾਰਨ ਦੇਖੋ ਜੀ, ਬਚਪਨ ਤੋਂ ਹੀ ਸ਼ੌਂਕ ਸੀ ਮੈਨੂੰ ਗਾਉਣ ਦਾ। ਔਰ ਪਾਪਾ ਦੀ ਡੈਥ ਤੋਂ ਬਾਅਦ ਵੀ ਹੈ ਨਹੀਂ ਸੀ ਪਰਿਵਾਰ ਦੇ ਵਿੱਚ ਕੋਈ ਗਾਈਡ ਕਰਨ ਵਾਲਾ, ਵੀ ਜਿਹੜਾ ਸਾਨੂੰ ਮਾਰਕੀਟ ਦੇ ਵਿੱਚ ਸਾਨੂੰ ਕੋਈ ਮੁੱਢਲੀ ਸਿੱਖਿਆ ਦੇਵੇ ਗਾਇਕੀ ਲਾਈਨ ਦੀ ਜਾਂ ਪੜ੍ਹਾਈ ਦੀ, ਐਦਾਂ ਦਾ ਕੋਈ ਨਹੀਂ ਸੀ। ਵੀ ਉਸ ਤੋਂ ਬਾਅਦ ਗੈਪ ਆਇਆ ਕਾਫੀ ਟਾਈਮ। ਸ਼ੌਂਕ ਮੈਂ ਆਪਣਾ ਇਸੇ ਤਰ੍ਹਾਂ ਹੀ ਜਾਰੀ ਰੱਖਿਆ ਵੀ ਮੈਨੂੰ ਸ਼ੌਂਕ ਸੀ, ਮੈਂ ਆਪਣਾ ਸ਼ੌਂਕ ਹਮੇਸ਼ਾ ਹੀ ਪਾਲੀ ਰੱਖਿਆ। ਅੱਛਾ। ਚਲੋ ਉਸ ਤੋਂ ਬਾਅਦ ਗੈਪ ਪਾਈ ਰੱਖਿਆ ਗਾ, ਕਾਫੀ ਟਾਈਮ। ਫਿਰ ਉਸ ਤੋਂ ਬਾਅਦ ਮੈਨੂੰ ਮਿਲੇ ਵੀਰ ਜੀ ਹੁਣੀ, ਫਿਰ ਇਹਨਾਂ ਨੇ ਕਿਹਾ ਵੀ ਤੂੰ ਚੱਲ ਗਾਇਕੀ ਲਾਈਨ। ਇਹਨਾਂ ਨੇ ਮੇਰੀਆਂ ਵੀਡੀਓ ਦੇਖੀਆਂ, ਮੈਂ ਵੀਡੀਓ ਏਦਾਂ ਹੀ ਗਾ ਗਾ ਕੇ ਪਾਉਂਦੀ ਹੁੰਦੀ ਸੀ ਜਦੋਂ ਕੋਈ ਇੰਟਰਵਿਊ ਕਰਨ ਆਉਂਦਾ ਸੀ ਮੇਰਾ ਵੀਰ, ਉਹ ਵੀਡੀਓ ਇਹਨਾਂ ਤੱਕ ਪਹੁੰਚੀ ਤੇ ਇਹਨਾਂ ਨੇ ਮੇਰੀ ਮਦਦ ਕਰੀ।
ਅੱਛਾ, ਉਸ ਤੋਂ ਬਾਅਦ ਤੁਹਾਡਾ ਸਫ਼ਰ ਹੈ ਜਿਹੜਾ ਉਹ ਸ਼ੁਰੂ ਹੋਇਆ।
ਹਾਂਜੀ, ਹਾਂਜੀ।
ਹੁਣ ਤੱਕ ਕਿੰਨੇ ਗੀਤ ਮਾਰਕੀਟ ਦੇ ਵਿੱਚ ਆ ਗਏ?
ਤਕਰੀਬਨ ਆਪਣੇ ਜੀ ਮਾਰਕੀਟ ਦੇ ਵਿੱਚ 10 ਕੁ ਗੀਤ ਆ ਚੁੱਕੇ ਆ, ਔਰ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਗੀਤਾਂ ਨੂੰ, ਸੱਪ ਬਣ ਕੇ ਔਰ ਮਾਂ Song, RutPyarDi 2, ਇਹ ਗੀਤਾਂ ਨੂੰ ਬਹੁਤ ਜ਼ਿਆਦਾ, ਔਰ ਮਾਰਕੀਟ ਦੇ ਵਿੱਚ ਚੱਲ ਰਿਹਾ Song ਮੇਰਾ ਪੈਸਾ ਪੈਸਾ। ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ, ਔਰ ਜਿਵੇਂ ਕਿ ਮੇਰੇ ਫਾਦਰ ਸਾਹਿਬ ਨੂੰ ਪਿਆਰ ਦਿੱਤਾ, ਉਸੇ ਤਰ੍ਹਾਂ ਮੈਨੂੰ ਵੀ ਪਿਆਰ ਦੇ ਰਹੇ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ ਕਿ ਮੇਰੇ ਗੀਤਾਂ ਨੂੰ ਪਿਆਰ ਕਰ ਰਹੇ ਔਰ ਮੈਨੂੰ ਵੀ ਪਿਆਰ ਕਰ ਰਹੇ। ਇਸੇ ਤਰ੍ਹਾਂ ਹੀ ਮੈਨੂੰ ਪਿਆਰ ਕਰਦੇ ਰਹਿਣ ਔਰ ਮੈਂ ਆਪਣੇ ਫਾਦਰ ਸਾਹਿਬ ਦੀਆਂ ਉਮੀਦਾਂ ਤੇ ਖਰੀ ਉਤਰਨ ਦੀ ਕੋਸ਼ਿਸ਼ ਕਰੂੰਗੀ।
ਹਰਮਨ, ਬਾਪੂ ਦੇ ਨਾਂ ਦਾ ਕੋਈ ਫਾਇਦਾ ਮਿਲਿਆ?
ਹਾਂਜੀ, ਉਹਨਾਂ ਦੇ ਬੱਚੇ ਆ, ਉਹਨਾਂ ਦੇ ਨਾਮ ਨਾਲ ਹੀ ਅਸੀਂ ਅੱਗੇ ਜਾ ਰਹੇ ਹਾਂ।
ਠੀਕ ਹੈ। ਉਹਨਾਂ ਦੀ ਮੌਤ ਤੋਂ ਬਾਅਦ ਤੁਹਾਡਾ ਵਿਆਹ ਹੋਇਆ, ਚਲੋ ਪਰਿਵਾਰਕ ਜ਼ਿੰਦਗੀ ਚੱਲੀ। ਇੱਕ ਮਨ ਦੇ ਵਿੱਚ ਇੱਛਾ ਤਾਂ ਸ਼ੁਰੂ ਦੇ ਵਿੱਚੋਂ ਹੋਵੇਗੀ ਵੀ ਮੇਰਾ ਬਾਪੂ ਇੱਕ ਚੰਗਾ ਕਲਾਕਾਰ ਸੀ, ਗਾਈਏ ਅਸੀਂ।
ਹਾਂਜੀ, ਦੇਖੋ,
ਕਿਉਂਕਿ ਹਰ ਬੱਚਾ ਚਾਹੁੰਦਾ ਵੀ ਮੈਂ ਆਪਦੇ ਬਾਪੂ ਦੇ ਜਿਹੜੇ ਨਕਸ਼ੇ ਕਦਮਾਂ ਤੇ ਚੱਲਾਂ।
ਦੇਖੋ ਜੀ, ਵੀ ਕੋਸ਼ਿਸ਼ ਤਾਂ ਸੀਗੀ ਬਚਪਨ ਤੋਂ ਹੀ ਵੀ ਕੁਛ ਏਦਾਂ ਕਰੀਏ ਵੀ ਸਾਨੂੰ ਕੋਈ ਗਾਈਡ ਕਰ ਲਵੇ, ਅਸੀਂ ਆਪਣੇ ਫਾਦਰ ਸਾਹਿਬ ਨੂੰ ਗਾਈਏ, ਲੋਕ ਗਾਉਂਦੇ, ਅਸੀਂ ਵੀ ਗਾ ਗਾ ਕੇ ਮਾਰਕੀਟ ਦੇ ਵਿੱਚ ਆਈਏ, ਕਿਉਂਕਿ ਕੋਈ ਗਾਈਡ ਨਹੀਂ ਕੀਤਾ, ਹੈ ਨਹੀਂ ਸੀ ਕੋਈ।
ਉਸ ਤੋਂ ਬਾਅਦ ਪੁਨੀਤ ਹੋਣੀ ਮਿਲੇ, ਦੀਪ ਹੋਣੀ, ਤਾਂ ਜਾ ਕੇ ਗੱਡੀ ਲੀਹ ਤੇ ਚੜ੍ਹੀ।
ਹਾਂਜੀ, ਵੀ ਦੇਖੋ, ਇਹਨਾਂ ਨੇ ਮੇਰੀਆਂ ਵੀਡੀਓ ਦੇਖੀਆਂ ਵੀਰ ਜੀ ਹੁਣਾਂ ਨੇ, ਪੁਨੀਤ ਪੁੰਨਾ ਵਾਲੀਆ, ਹੈਪੀ ਪੁੰਨਾ ਵਾਲੀਆ ਔਰ ਦੀਪ ਬੇਲੜਾ ਜੀ ਕੈਨੇਡਾ ਔਰ ਮੇਰਾ ਵੀਰ, ਉਹਦਾ ਬਹੁਤ ਬਹੁਤ ਧੰਨਵਾਦ।
ਆਪਾਂ ਸ਼ੁਰੂ ਕਰੀਏ ਇੱਕ ਬਾਪੂ ਦੇ ਗੀਤ ਤੋਂ, ਸ਼ੇਅਰ ਜਾਂ ਗੀਤ ਦਾ ਅੰਤਰਾ।
ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ, ਔਰ ਮਾਰਕੀਟ ਵਿੱਚ ਚੱਲ ਰਹੇ ਸਾਡੇ ਫਾਦਰ ਸਾਹਿਬ ਦੇ ਅੱਜ ਵੀ Song, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਕਰ ਰਹੇ ਹੋ, ਰੁੱਤ ਪਿਆਰ ਦੀ। ਜਾ ਸੋਹਣਾ ਹੁਣ ਮੁੜ ਜਾ ਵੀਰਾ, ਤੇ ਤੇਰੀ ਉਮਰ ਚਾਰ ਜੁਗ ਹੋਵੇ, ਸਾਡਾ ਸਾਵਣ ਵੱਖਰਾ ਅੜਿਆ, ਤੇ ਜਿਹੜਾ ਅੱਥਰੂ ਵੈਣ ਬਣ ਚੋਵੇ, ਤੇਰੀਆਂ ਪਾਉਣਾ ਜ਼ਖਮ ਉਚੜੇ, ਤੇ ਅਸੀਂ ਰੱਖਦੇ ਮਸਾਂ ਲੁਕੋ ਵੇ। ਹੋ ਗਈ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਸੋਹਣਿਆ ਸੱਜਣਾ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ, ਕੁੜੀਆਂ 'ਚ ਗੱਲ ਛਿੜ ਗਈ ਵੇ। ਹੋ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਦਰਸ਼ਕ ਵੀਰੋ, ਹਰਮਨ ਨੇ 1992 ਦੀ ਜਿਹੜੀ ਯਾਦ ਹੈ, 85 ਦੀ, 80 ਦੀ, ਉਹ ਯਾਦ ਤਾਜ਼ਾ ਕਰਵਾ ਦਿੱਤੀ ਹੈ। ਅਸੀਂ ਤਾਂ ਐਵੇਂ ਹੀ, ਮੈਨੂੰ ਲੱਗਦਾ ਅਕਸਰ ਮੈਂ ਕਹਿਣਾ ਹੁੰਦਾ, ਕਿਉਂਕਿ ਮੇਰਾ ਲੰਬਾ ਸਮਾਂ ਕਲਾਕਾਰੀ ਦੇ ਖੇਤਰ ਦੇ ਅੰਦਰ ਵਿਚਰਦਿਆਂ ਲੰਘਿਆ ਹੈ, ਅਸੀਂ ਅਕਸਰ ਉਹਨਾਂ ਫੁਕਰਾਪੰਥੀ ਕਲਾਕਾਰਾਂ ਨੂੰ ਤਰਜੀਹ ਦਿੰਦੇ ਹਾਂ। ਅਜਿਹੇ ਕਲਾਕਾਰ ਨੇ ਜਿਹੜੇ ਹੀਰੇ ਨੇ ਸਾਡੀ ਸੱਭਿਆਚਾਰ ਦੀ ਮਾਲਾ ਦੇ ਮੋਤੀ ਨੇ, ਸਾਡਾ ਫਰਜ਼ ਬਣਦਾ ਕਿ ਇਹਨਾਂ ਨੂੰ ਵੀ ਮਾਣ ਦਈਏ। ਹਰਮਨ, ਭਾਵੇਂ ਕਿ ਪਿਛਲਾ ਲੰਬਾ ਸਮਾਂ ਗੁਰਬਤ ਭਰੀ ਜ਼ਿੰਦਗੀ ਹੰਢਾਈ ਹੈ।
ਹਾਂਜੀ ਜੀ।
ਚਲੋ ਇਹ ਮਾਲਕ ਦੀ ਮਰਜ਼ੀ ਹੁੰਦੀ ਆ, ਹੁਣ ਤੁਹਾਡੀ ਗੱਡੀ ਲੀਹ ਤੇ ਚੜ੍ਹਨ ਲੱਗੀ ਹੈ। ਮੈਂ ਤਾਂ ਇਹੀ ਆਖੂੰਗਾ ਵੀ ਵਧੀਆ ਸਫ਼ਰ ਹੈ ਜਿਹੜਾ ਤੁਹਾਡਾ, ਅਗਲਾ ਸਫ਼ਰ ਸੁਹਾਵਣਾ ਹੋਵੇ। ਤੇ ਕੋਈ ਤੁਹਾਡਾ ਆਪਣਾ ਗੀਤ ਜਿਹੜਾ ਹੁਣ ਤੁਸੀਂ ਮਾਰਕੀਟ ਦੇ ਵਿੱਚ ਤੁਹਾਡਾ ਆਇਆ, ਉਹਦਾ ਇੱਕ ਅੰਤਰਾ।
ਮਾਰਕੀਟ ਦੇ ਵਿੱਚ ਮੇਰਾ ਪੈਸਾ ਪੈਸਾ Song ਜੀ, ਔਰ ਮਾਰਕੀਟ ਦੇ ਵਿੱਚ ਮੇਰੇ ਕਾਫੀ ਸਾਰੇ Song ਆਏ ਹੋਏ ਨੇ। ਦੀਪ ਬੇਲੜਾ ਜੀ ਕੈਨੇਡਾ, ਜਿਨ੍ਹਾਂ ਨੇ ਮੈਨੂੰ ਮਾਰਕੀਟ ਦੇ ਵਿੱਚ ਫਿਰ ਤੋਂ ਦੁਬਾਰਾ ਲੈ ਕੇ ਆਂਦਾ।
ਇਹ ਗੀਤ ਲਿਖਿਆ ਕਿਹਦਾ ਹੋਇਆ ਜਿਹੜਾ ਪੈਸਾ ਪੈਸਾ?
ਇਹ ਦੀਪ ਬੇਲੜਾ ਜੀ ਕੈਨੇਡਾ ਤੋਂ ਮੇਰੇ ਵੀਰ ਨੇ ਲਿਖਿਆ ਹੋਇਆ, ਬਹੁਤ ਸੋਹਣਾ ਲਿਖਿਆ ਔਰ ਬਹੁਤ ਸੋਹਣਾ ਹੀ ਮੈਂ ਕੋਸ਼ਿਸ਼ ਕੀਤੀ ਮੈਂ ਆਪਣੇ ਵੀਰ ਦੀ ਗਾਇਕੀ ਨੂੰ ਹੋਰ ਅੱਗੇ ਵੀ, ਜਿਵੇਂ ਕਿ ਉਹ ਲਿਖਦੇ ਵਧੀਆ ਨੇ, ਵੀ ਮੈਂ ਗਾਉਣ ਦੀ ਕੋਸ਼ਿਸ਼ ਕਰਾਂ ਵਧੀਆ।
ਅੱਛਾ, ਦੀਪ ਦਾ ਜੀ, ਠੀਕ ਹੈ।
ਔਰ ਗੀਤ ਦੇ ਬੋਲ ਹਨ ਪੈਸਾ ਪੈਸਾ, ਔਰ ਬਹੁਤ ਜ਼ਿਆਦਾ ਰਿਸਪਾਂਸ ਮਿਲਿਆ ਸਰੋਤਿਆਂ ਵੱਲੋਂ। ਧੰਨਵਾਦ ਕਰਦੀ ਹਾਂ ਜੀ, ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਔਰ ਤੁਹਾਡੀਆਂ ਉਮੀਦਾਂ ਤੇ ਖਰੀ ਉਤਰਨ ਦੀ ਕੋਸ਼ਿਸ਼ ਕਰਾਂਗੀ ਮੈਂ।
ਆਉਣ ਦਿਓ, ਕੋਈ ਨਹੀਂ, ਚੱਕ ਦਿਓ ਫੱਟੇ।
ਹੋ ਸੱਪਾਂ ਦਾ ਕੰਮ ਡੰਗਣਾ ਹੁੰਦਾ, ਹੋ ਸਾਡੇ ਕੋਲ ਡੰਗਾਂ ਦੇ ਮਣਕੇ, ਜਿਹੜੇ ਸਾਨੂੰ ਕਰਦੇ ਟਿਚਰਾਂ, ਅਸੀਂ ਟੱਕਰਾਂਗੇ ਕੁਝ ਬਣ ਕੇ। ਹੋ ਇੱਥੇ ਬੈਠ ਕਿਸੇ ਨੀ ਰਹਿਣਾ ਤੇ ਮੇਲਾ ਵੇਖ ਕੇ ਮੁੜਦੇ ਮੇਲੀ। ਹੋ ਦੁਨੀਆ, ਹੋ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਬੇਲੀ। ਹੋ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਬੇਲੀ। ਹੋ ਜਿੰਨਾ ਮਰਜ਼ੀ ਕਰ ਲੋ ਕਿਸੇ ਦਾ, ਇੱਕ ਦਿਨ ਰੰਗ ਦਿਖਾਉਂਦਾ। ਦਲਪੁਣਾ ਜੇ ਖੂਨ ਚ ਹੋਵੇ, ਉਹ ਕਿੱਥੋਂ ਕਦਰਾਂ ਪਾਉਂਦਾ। ਹੋ ਜਿੰਨਾ ਮਰਜ਼ੀ ਕਰ ਲੋ ਕਿਸੇ ਦਾ, ਇੱਕ ਦਿਨ ਰੰਗ ਦਿਖਾਉਂਦਾ। ਦਲਪੁਣਾ ਜੇ ਖੂਨ ਚ ਹੋਵੇ, ਉਹ ਕਿੱਥੋਂ ਕਦਰਾਂ ਪਾਉਂਦਾ। ਰਹਿ ਦੀਪ ਬੇਲੜੇ ਵਾਲਾ ਬਚ ਕੇ, ਰਹਿ ਦੀਪ ਬੇਲੜੇ ਵਾਲਾ ਬਚ ਕੇ, ਹੁਣ ਗੱਲ ਰਹੀ ਨਾ ਪਹਿਲੀ। ਉਹ ਦੁਨੀਆ, ਇਹ ਦੁਨੀਆ, ਇਹ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਬੇਲੀ। ਹੋ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਬੇਲੀ।
ਇੱਕ ਇੰਜ ਪ੍ਰਤੀਤ ਹੁੰਦਾ ਹਰਮਨ ਦੀ ਆਵਾਜ਼ ਤੋਂ ਜਿਵੇਂ ਕੋਈ ਪਰਪੱਕ ਕਲਾਕਾਰ ਸੱਭਿਆਚਾਰ ਦੇ ਅਖਾੜੇ ਦੇ ਵਿੱਚ ਗਾਉਂਦਾ ਹੋਵੇ। ਬਿਲਕੁਲ ਬਹੁਤ ਵਧੀਆ ਕੁੜੀ ਦੀ ਆਵਾਜ਼ ਹੈ, ਧੀ ਰਾਣੀ ਇਸੇ ਤਰ੍ਹਾਂ ਅੱਗੇ ਵੱਧਦੀ ਰਹੇ। ਹਰਮਨ, ਜਦੋਂ ਬਾਪੂ ਦੀ ਮੌਤ ਹੋਈ ਹੈ ਤੁਸੀਂ ਬਹੁਤ ਛੋਟੇ ਸੀ ਨਾ, ਤੇ ਕੀ ਉਹ ਕਿੱਦਾਂ ਮਤਲਬ ਉਹਨਾਂ ਦਾ ਜਿਹੜਾ ਜੀਵਨ ਸੀ ਉਹ ਤੁਸੀਂ ਉਹਨਾਂ ਦੇ ਨਾਲ ਗੁਜ਼ਾਰਿਆ ਕੁਛ ਪਲ?
ਹਾਂਜੀ।
ਹਾਂਜੀ, ਦੇਖੋ ਵੀ ਮੈਂ ਕਾਫੀ ਛੋਟੀ ਸੀ ਪਾਪਾ ਜਦੋਂ ਐਕਸਪਾਇਰ ਹੋਏ ਨੇ, ਤੇ ਮੈਂ ਮਤਲਬ ਵੀ ਪਾਪਾ ਨਾਲ ਸਮਾਂ ਐਵੇਂ ਗੁਜ਼ਾਰਿਆ ਕਿ ਬੱਚੇ ਨੂੰ, ਮਾਂ ਬਾਪ ਨੂੰ ਹਰੇਕ ਬੱਚਾ ਪਿਆਰਾ ਹੁੰਦਾ ਆਪਦਾ, ਕਿਉਂਕਿ ਪਾਪਾ ਮੈਨੂੰ ਜ਼ਿਆਦਾ ਪਿਆਰ ਕਰਦੇ ਸੀ। ਔਰ ਜਦੋਂ ਉਹਨਾਂ ਨੇ ਗਾਉਣਾ, ਮੈਂ ਉਹਨਾਂ ਦੇ ਕੋਲ ਬੈਠਣਾ, ਉਹਨਾਂ ਨੇ ਤਿਆਰੀ ਕਰਨੀ, ਮੈਂ ਦੇਖੀ ਜਾਣਾ ਵੀ ਕਿਵੇਂ ਗਾਉਂਦੇ ਨੇ। ਮੇਰਾ ਮਤਲਬ ਵੀ ਧਿਆਨ ਹੀ ਉਹਨਾਂ ਵੱਲ ਹੁੰਦਾ ਸੀਗਾ। ਬਹੁਤ ਵਧੀਆ ਸਮਾਂ ਅਸੀਂ ਲੰਘਾਇਆ ਉਸ ਟਾਈਮ, ਕਿਉਂਕਿ ਜਦੋਂ ਕੋਈ ਗਾਇਕ, ਹਰੇਕ ਗਾਇਕ ਜਦੋਂ ਕੋਈ ਗਾ ਕੇ ਘਰੇ ਆਉਂਦਾ, ਆਪਦੇ ਬੱਚਿਆਂ 'ਚ ਬੈਠਦਾ, ਉਦੋਂ ਸਮਾਂ ਹੀ ਕੁਛ ਮੰਨ ਲਓ ਵੀ ਰੰਗ ਹੀ ਕੁਛ ਏਦਾਂ ਹੁੰਦਾ ਹੈ।
ਬਾਪੂ ਨੇ ਮਾਇਆ ਮੂਇਆ ਕੋਈ ਇਕੱਠੀ ਕੀਤੀ ਕਿ ਨਹੀਂ?
ਨਹੀਂ ਜੀ, ਦੇਖੋ ਸਾਡੇ ਫਾਦਰ ਸਾਹਿਬ ਨੇ ਕਦੇ ਗਾਇਕੀ ਦਾ ਮਾਣ ਨਹੀਂ ਕੀਤਾ। ਇਸ ਚੀਜ਼ ਨੂੰ ਸਾਰੇ ਭਲੀ ਭਾਂਤੀ ਜਾਣਦੇ ਆ, ਕਿਉਂਕਿ ਸਾਡੇ ਫਾਦਰ ਸਾਹਿਬ ਉਹਨਾਂ ਨੇ ਹਮੇਸ਼ਾ ਇਸ ਚੀਜ਼ ਨੂੰ ਸੋਚ ਕੇ ਚੱਲਿਆ ਕਿ ਜਿਵੇਂ ਉਹ ਇੰਨੇ ਵਧੀਆ ਸਿੰਗਰ ਸੀ, ਮਾਰਕੀਟ ਤਕਰੀਬਨ ਉਹਨਾਂ ਦੀ 12 ਕੈਸਟਾਂ ਆਈਆਂ ਜੀ। ਔਰ ਉਹਨਾਂ ਨੇ ਹਮੇਸ਼ਾ ਲੰਮਾ ਸਮਾਂ ਸਾਈਕਲ ਤੇ ਹੀ ਗੁਜ਼ਾਰਿਆ ਜੀ। ਉਹ ਜਦੋਂ ਵੀ ਕਿਤੇ ਜਾਂਦੇ ਸੀ ਤਿਆਰੀ ਕਰਨ, ਉਹਨਾਂ ਨੇ ਸਾਈਕਲ ਤੇ ਹੀ ਰਹਿਣਾ। ਔਰ ਉਹਨਾਂ ਨੂੰ ਪਿੰਡ ਦੇ ਲੋਕ ਕਹਿੰਦੇ ਸੀ ਵੀ ਜਦੋਂ ਵੀ ਤੇਰੀ ਇੰਨੀ ਵਧੀਆ ਗਾਇਕੀ ਆ, ਇੰਨਾ ਨਾਮ ਕਮਾਇਆ ਤੂੰ ਦੁਨੀਆ ਦੇ ਵਿੱਚ, ਯਾਰ ਤੂੰ ਸਾਈਕਲ ਤੇ ਕਿਉਂ ਰਹਿਣਾ? ਪਰ ਉਹਨਾਂ ਨੇ ਕਦੇ ਇਹ ਨਹੀਂ ਸੀ ਸੋਚਿਆ, ਉਹ ਕਹਿੰਦਾ ਸੀ ਮੈਨੂੰ ਮਾਲਕ ਦੀ ਦੇਣ ਆ, ਪਰਮਾਤਮਾ ਦੀ ਦੇਣ। ਦੇਖੋ ਜੋ ਉਹਨਾਂ ਨੇ ਆਪਦੀ ਲਾਈਫ ਦੇ ਵਿੱਚ ਜੋੜਿਆ ਸੀ, ਓਨਾ ਕੁ ਉਹਨਾਂ ਦੇ ਮਰਨ ਤੋਂ ਬਾਅਦ ਸਾਡਾ ਗੁਜ਼ਾਰਾ ਹੋ ਗਿਆ ਜੀ।
ਦੋਸਤੋ, ਇਹ ਉਹਨਾਂ ਵੇਲਿਆਂ ਦੀ ਗੱਲ ਹੈ ਜਦੋਂ ਲੋਕ ਸਾਈਕਲਾਂ ਤੇ ਜਾਂ ਪੈਦਲ ਚੱਲ ਕੇ ਆਪਣੇ ਆਪਣੇ ਮਹਿਬੂਬ ਕਲਾਕਾਰਾਂ ਨੂੰ ਸੁਣਨ ਜਾਇਆ ਕਰਦੇ ਸੀ। ਪਿੰਡਾਂ ਦੇ ਅੰਦਰ ਅਖਾੜੇ ਲੱਗਦੇ ਸੀ। ਤੇ ਮੈਂ ਇੱਕ ਵਾਰ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹਾਂਗਾ ਵੀ ਮੈਂ ਸ਼ਾਇਦ ਆਪਣੀ ਜ਼ਿੰਦਗੀ ਦੇ ਵਿੱਚ ਸੱਤਾ ਸਾਹਿਬ ਨੂੰ ਇੱਕ ਵਾਰ ਮਿਲਿਆ ਤੇ ਇਹ ਅੱਜ ਵਰ੍ਹਿਆਂ ਬਾਅਦ ਜਿਹੜੀ ਗੱਲ ਹੈ ਹਰਮਨ ਨੇ ਮੇਰੇ ਚੇਤੇ ਕਰਵਾਈ ਹੈ। ਤੇ ਮੈਂ ਉਸ ਸਮੇਂ ਵੀ ਮਹਿਸੂਸ ਕੀਤਾ ਸੀ ਵੀ ਇੰਨੀ ਸਾਦਗੀ ਤੇ ਇੰਨਾ ਸਾਦਾਪਣ, ਠੀਕ ਹੈ, ਉਸ ਸਮੇਂ ਭਾਵੇਂ ਹੋਰ ਫਨਕਾਰ ਬਹੁਤ ਵੱਡੇ ਸੀ, ਵੱਡੀਆਂ ਗੱਡੀਆਂ ਸੀ, ਵੱਡੇ ਪੈਸੇ ਦੀ ਜਿਹੜੀ ਗੱਲ ਹੈ ਉਹ ਚੱਲਦੀ ਸੀ, ਪਰ ਸੱਤਾ ਸਾਹਿਬ ਦੀ ਜਿਹੜੀ ਦਿੱਖ ਸੀ ਉਹ ਅਲੱਗ ਸੀ, ਉਹਨਾਂ ਦੇ ਗੀਤ ਅਲੱਗ ਸੀ। ਤੇ ਹਰਮਨ, ਕੋਈ ਹੋਰ ਤੁਹਾਡਾ ਅਗਲਾ ਗੀਤ? ਇੱਕ ਮੇਰਾ ਖਿਆਲ ਹੈ ਟੀਵੀ ਤੇ ਵੀ ਚੱਲਦਾ ਸੀ ਇੱਕ ਦਿਨ।
ਹਾਂਜੀ, ਉਹ ਪੈਸਾ ਪੈਸਾ ਸੌਂਗ ਚੱਲਦਾ।
ਪੈਸਾ ਹੀ ਚੱਲਦਾ ਸੀ ਨਾ?
ਹਾਂਜੀ, ਹਾਂਜੀ।
ਇੱਕ ਕੋਈ ਸੱਪਾਂ ਵਾਲੀ ਗੱਲ ਤੁਸੀਂ ਕਰਦੇ ਹੋ, ਉਹਦਾ ਪਾਓ ਚਾਨਣਾ।
ਹੋ ਸਾਨੂੰ ਪੌੜੀਆਂ ਬਣਾ ਕੇ ਕਈ ਅੰਬਰਾਂ ਤੇ ਚੜ੍ਹੇ, ਔਖੇ ਟਾਈਮ ਨਾਲ ਕੋਈ ਵਿਰਲਾ ਹੀ ਖੜ੍ਹੇ। ਸਾਨੂੰ ਪੌੜੀਆਂ ਬਣਾ ਕੇ ਕਈ ਅੰਬਰਾਂ ਤੇ ਚੜ੍ਹੇ, ਔਖੇ ਟਾਈਮ ਨਾਲ ਕੋਈ ਵਿਰਲਾ ਹੀ ਖੜ੍ਹੇ। ਉਹ ਦਿਨ ਚੱਲਦੇ ਭਾਵੇਂ ਮਾੜੇ, ਉਹ ਦਿਨ ਚੱਲਦੇ ਭਾਵੇਂ ਮਾੜੇ, ਉਹਦੀ ਰਜ਼ਾ ਚ ਲੰਘਦੇ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਏ ਆ, ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਏ ਆ। ਜੋ ਜੜ੍ਹਾਂ ਸਾਡੀਆਂ, ਜੋ ਜੜ੍ਹਾਂ ਸਾਡੀਆਂ ਵੱਢ ਗਏ, ਪੱਤੇ ਉਹਨਾਂ ਦੇ ਵੀ ਹਰੇ ਨੀ। ਜ਼ਖਮਾਂ ਤੇ ਮਲਮਾਂ ਲਾ ਲਈਆਂ, ਬੋਲਾਂ ਦੇ ਫੱਟ ਭਰੇ ਨੀ। ਜ਼ਖਮਾਂ ਤੇ ਮਲਮਾਂ ਲਾ ਲਈਆਂ, ਬੋਲਾਂ ਦੇ ਫੱਟ ਭਰੇ ਨੀ। ਜੋ ਪਾਣੀ ਪੀਂਦੇ ਪੁਣ ਪੁਣ ਕੇ, ਜੋ ਪਾਣੀ ਪੀਂਦੇ ਪੁਣ ਪੁਣ ਕੇ, ਹੱਥ ਲਹੂ ਚ ਰੰਗਦੇ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਏ ਆ, ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਏ ਆ।
ਜਦੋਂ ਅਕਸਰ ਕਦੇ ਹੁਣ ਤਾਂ ਪ੍ਰੋਗਰਾਮ ਲੱਗਣ ਲੱਗ ਗਏ, ਗੱਲ ਚੱਲਦੀ ਹੈ ਕਿਤੇ ਬਾਪੂ ਦੀ, ਤਾਂ ਮਾਣ ਮਹਿਸੂਸ ਹੁੰਦਾ ਵੀ ਮੈਂ ਉਸ ਫਨਕਾਰ ਦੀ ਕੁੜੀ ਹਾਂ ਜਿਹਨੂੰ ਪੂਰੀ ਦੁਨੀਆ ਦੇ ਪੰਜਾਬੀ ਪਿਆਰ ਕਰਦੇ ਸੀ ਔਰ ਉਹਨਾਂ ਵੇਲਿਆਂ ਦੇ ਵਿੱਚ ਅੱਜ ਵੀ ਕਰਦੇ ਨੇ ਲੋਕ, ਉਹਨਾਂ ਦੇ ਗੀਤ ਵੀ ਗਾ ਰਹੇ ਨੇ, ਤਾਂ ਮਨ ਦੇ ਵਿੱਚ ਖਿਆਲ ਤਾਂ ਆਉਂਦਾ ਹੋਣਾ।
ਦੇਖੋ ਜੀ, ਆਪਣੇ ਆਪ ਨੂੰ ਬਹੁਤ ਸਮਝਾ ਕੇ, ਮਨ ਨੂੰ ਸਮਝਾ ਕੇ ਜਦੋਂ ਕਿਤੇ ਜਾਈਦਾ ਪ੍ਰੋਗਰਾਮ, ਕਿਉਂਕਿ ਹਰੇਕ ਬੱਚੇ ਨੂੰ ਹੁੰਦੀ ਹੈ ਮਾਂ ਬਾਪ ਦੀ ਘਾਟ। ਸਾਨੂੰ ਹਮੇਸ਼ਾ ਹੀ ਰਹਿਣੀ ਹੈ, ਕਿਉਂਕਿ ਸਾਡੇ ਫਾਦਰ ਸਾਹਿਬ ਇੰਨੇ ਵਧੀਆ ਸਿੰਗਰ ਸੀ ਔਰ ਉਹਨਾਂ ਦੀ ਘਾਟ ਹਮੇਸ਼ਾ ਮੈਨੂੰ ਰੜਕਦੀ ਹੈ। ਕਿਉਂਕਿ ਜਦੋਂ ਮੈਂ ਕਿਤੇ ਜਾਂਦੀ ਹਾਂ, ਚਲੋ ਹੈ ਉਹਨਾਂ ਦੇ ਬੱਚੇ, ਉਹਨਾਂ ਦੀ ਬਦੌਲਤ ਹੀ ਅੱਜ ਮਾਰਕੀਟ ਦੇ ਵਿੱਚ ਆ ਰਹੇ ਆ ਔਰ ਸਾਨੂੰ ਤਾਂ ਕਿਸੇ ਨੇ ਕੀ ਦੇਖਣਾ ਸੀ, ਕਿਉਂਕਿ ਉਹਨਾਂ ਦੇ ਨਾਮ ਨਾਲ ਹੀ ਅਸੀਂ ਆ ਰਹੇ ਹਾਂ ਮਾਰਕੀਟ ਦੇ ਵਿੱਚ। ਬਹੁਤ ਫਖਰ ਮਹਿਸੂਸ ਕਰਦੇ ਹਾਂ ਵੀ ਅਸੀਂ ਬੱਚੇ ਉਹਨਾਂ ਦੇ, ਬਹੁਤ ਸਰੋਤੇ ਪਿਆਰ ਕਰ ਰਹੇ ਨੇ, ਉਹਨਾਂ ਦੀ ਬਦੌਲਤ ਹੈ ਜੀ ਜੋ ਕੁਛ ਅੱਜ।
ਕਦੇ ਕੋਈ ਪ੍ਰੋਗਰਾਮ ਤੇ ਕਿਸੇ ਨੇ ਕੋਈ ਗੱਲਬਾਤ ਕੀਤੀ ਹੈ ਸੱਤਾ ਸਾਹਿਬ ਦੀ?
ਹਾਂਜੀ, ਜਦੋਂ ਜ਼ਿਆਦਾਤਰ ਕਿਤੇ ਜਾਈਦਾ, ਪਹਿਲਾਂ ਪਾਪਾ ਦੀ ਗੱਲ ਹੁੰਦੀ ਹੈ ਜੀ ਸਟੇਜਾਂ ਤੇ। ਮੰਨ ਲਓ ਜਦੋਂ ਅਨਾਉਂਸਮੈਂਟ ਕਰੀਦੀ ਆ, ਪਾਪਾ ਦਾ ਜ਼ਿਕਰ ਪਹਿਲਾਂ ਹੁੰਦਾ।
ਹੁਣ ਤਾਂ ਅਖਾੜੇ ਲੱਗ ਗਏ ਮਿਲਣ।
ਹਾਂਜੀ ਹਾਂਜੀ।
ਉਹ ਮੈਨੂੰ ਪੁਨੀਤ ਦੱਸ ਰਿਹਾ ਸੀ, ਕਹਿੰਦਾ ਹੁਣ ਤਾਂ ਵਧੀਆ ਗੱਡੀ ਰੁੜ ਪਈ।
ਹਾਂਜੀ, ਦੇਖੋ ਜੀ, ਸਰੋਤੇ ਚਾਹਣ ਤਾਂ ਕੁਛ ਵੀ ਕਰ ਸਕਦੇ ਨੇ ਔਰ ਉਹਨਾਂ ਦੀ ਬਦੌਲਤ ਹੀ ਮਾਰਕੀਟ ਦੇ ਵਿੱਚ ਆ ਰਹੇ ਆ ਜੀ, ਪਿਆਰ ਕਰ ਰਹੇ ਨੇ।
ਹਰਮਨ, ਜਦੋਂ ਅਕਸਰ ਪੰਜਾਬੀ ਸੰਗੀਤ ਦੇ ਵਿੱਚ, ਗਾਇਕੀ ਦੇ ਖੇਤਰ ਦੇ ਵਿੱਚ ਅਸੀਂ ਵਿਚਰਦੇ ਹਾਂ, ਜਿਵੇਂ ਪਿਛਲੇ ਦਿਨੀਂ ਤੁਸੀਂ ਇੱਕ ਅਪੀਲ ਕੀਤੀ ਸੀ ਕਿ ਮੈਨੂੰ ਪ੍ਰੋਗਰਾਮ ਦਿੱਤੇ ਜਾਣ।
ਹਾਂਜੀ।
ਉਹਦੇ ਤਹਿਤ ਤੁਹਾਨੂੰ ਕੋਈ ਬਾਹਰੋਂ ਅੰਦਰੋਂ ਮਦਦ ਵਾਲਾ ਵੀਰ ਜਿਹਨੇ ਤੁਹਾਡੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ ਹੋਵੇ, ਜਾਂ ਕਈ ਖੇਡ ਕਲੱਬਾਂ, ਜਾਂ ਮੈਂ ਇਹ ਵਿੱਚ ਸਿੱਧੀ ਪੰਜਾਬੀ ਦੇ ਵਿੱਚ ਆਖਾਂ, ਤੁਹਾਨੂੰ ਕੋਈ ਪੈਸਾ ਆਇਆ ਜਾਂ ਤੁਹਾਨੂੰ ਕੋਈ ਮਦਦ ਆਈ ਹੈ?
ਦੇਖੋ ਜੀ, ਜਦੋਂ ਮੇਰਾ ਮਕਾਨ ਡਿੱਗਿਆ ਹੋਇਆ ਸੀਗਾ, ਮੇਰੀ NRI ਵੀਰਾਂ ਨੇ ਬਹੁਤ ਸਪੋਰਟ ਕੀਤੀ ਔਰ ਮੇਰਾ ਮਕਾਨ ਪਵਾਇਆ ਜੀ। ਔਰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ ਔਰ ਮਦਦ ਕੀਤੀ ਆ। ਹੁਣ ਦੇਖੋ ਜੀ, ਮੈਨੂੰ ਇਸ ਚੀਜ਼ ਦੀ ਲੋੜ ਨਹੀਂ, ਕਿਉਂਕਿ ਮੈਨੂੰ ਪੈਸੇ ਨਾਲ ਕੋਈ ਮਤਲਬ ਨਹੀਂ ਹੈਗਾ। ਕਿਉਂਕਿ ਮੈਂ ਇਹ ਨਹੀਂ ਚਾਹੁੰਦੀ ਕਿ ਮੈਨੂੰ ਕੋਈ ਪੈਸਾ ਦੇਵੇ, ਪਰ ਮੈਂ ਮੰਗ ਸਰੋਤਿਆਂ ਤੋਂ ਇਹ ਕਰਦੀ ਹਾਂ ਕਿ ਮੈਨੂੰ ਵਧੀਆ ਵਧੀਆ ਪ੍ਰੋਗਰਾਮ ਦਿਓ। ਤੁਸੀਂ ਮੈਨੂੰ ਆਪਣੀਆਂ ਮੈਰਿਜਾਂ ਤੇ, ਸੱਭਿਆਚਾਰਕ ਮੇਲਿਆਂ ਤੇ ਜਾਂ ਆਮ ਵੀ ਟੂਰਨਾਮੈਂਟ ਹੁੰਦੇ ਆ, ਉੱਥੇ ਬੁਲਾਓ ਔਰ ਜ਼ਿਆਦਾਤਰ ਮੇਰੇ ਗੀਤਾਂ ਦੀਆਂ ਰੀਲਾਂ ਬਣਾਓ ਔਰ ਮੈਨੂੰ ਪਿਆਰ ਦਿੰਦੇ ਰਹੋ ਇਸੇ ਤਰ੍ਹਾਂ ਹੀ। ਬਸ ਇਹੀ ਮੰਗ ਹੈ ਸਰੋਤਿਆਂ ਤੋਂ।
ਅੱਛਾ ਹਰਮਨ, ਮੈਂ ਤੁਹਾਨੂੰ ਸਵਾਲ ਸੀ ਮੇਰਾ ਵੀ ਗਾਇਕੀ ਦਾ ਭਵਿੱਖ ਕੀ ਵੇਖਦੇ ਹੋ, ਜਾਂ ਤੁਹਾਡੀ ਗਾਇਕੀ ਦਾ ਆਪਾਂ ਇਹ ਕਹਿ ਲਈਏ ਭਵਿੱਖ ਕੀ ਹੈ? ਕਿਉਂਕਿ ਅਸੀਂ ਉਹ ਸਮਾਂ ਵੀ ਵੇਖਿਆ ਜਦੋਂ ਲੱਚਰ ਗਾਇਕਾਂ ਦੀਆਂ ਮਾਰੀਆਂ ਫੁਕਰਪੰਥੀਆਂ ਦੀ ਬਦੌਲਤ ਪੰਜਾਬੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਠੀਕ ਹੈ, ਸੱਤਾ ਸਾਹਿਬ ਦੇ ਗੀਤ ਸੀ ਜਿਹੜੇ ਉਹ ਫੁਕਰਾਪੰਥੀ ਦੇ ਮੈਨੂੰ ਲੱਗਦਾ ਵੀ ਨੇੜੇ ਨਹੀਂ ਸੀ ਢੁਕਦੇ, ਕਿਉਂਕਿ ਅੱਜ ਵੀ ਬਹੁਤ ਅਜਿਹੇ ਕਲਾਕਾਰ ਨੇ ਜਿਹੜੇ ਯਬਲੀਆਂ ਮਾਰ ਕੇ, ਮੈਂ ਆਖੂੰਗਾ, ਜਾਂ ਫੁਕਰੀਆਂ ਗੱਲਾਂ ਕਰਕੇ ਨੌਜਵਾਨਾਂ ਨੂੰ ਭੜਕਾਉਂਦੇ ਨੇ ਜਾਂ ਸਾਡਾ ਜਿਹੜਾ ਯੂਥ ਹੈ ਉਹਨੂੰ ਖਰਾਬ ਕਰਦੇ ਨੇ। ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਜੀ, ਮੈਂ ਜ਼ਿਆਦਾਤਰ ਇਹ ਦੇਖਦੀ ਹਾਂ ਕਿ ਜਿਵੇਂ ਸਾਡੇ ਫਾਦਰ ਸਾਹਿਬ ਨੇ ਸਾਫ਼ ਸੁਥਰੀ ਗਾਇਕੀ ਗਾਈ ਹੈ, ਮੇਰਾ ਵੀ ਮੰਨ ਲਓ ਇਹੀ ਕਹਿਣਾ ਕਿ ਮੈਂ ਉਹਨਾਂ ਵਾਂਗ ਸਾਫ਼ ਸੁਥਰੀ ਗਾਇਕੀ ਗਾਵਾਂ, ਔਰ ਜਦ ਮੈਂ ਕਿਤੇ ਜਾਵਾਂ ਸਟੇਜ ਤੇ ਮੈਂ ਗਾਵਾਂ ਕਿ ਲਾਈਵ ਚੱਲਦਾ ਹੈ, ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਹੈ ਕਿ ਮੈਂ ਸਰੋਤਿਆਂ ਦੇ ਪੱਲੇ ਕੁਛ ਪਾ ਕੇ ਆਵਾਂ। ਕਿਉਂਕਿ ਮੈਂ ਇਹ ਨਹੀਂ ਚਾਹੁੰਦੀ ਹੁੰਦੀ ਕਿ ਜ਼ਿਆਦਾ ਸਾਜ਼-ਬਾਜ਼ ਹੋਣ ਵੀ। ਚਲੋ ਗਾਉਂਦੇ ਤਾਂ ਹਰੇਕ ਆਪਣੀ ਜਗ੍ਹਾ ਤੇ ਹਰੇਕ ਸਿੰਗਰ ਵਧੀਆ ਹੀ ਗਾਉਂਦਾ ਹੁੰਦਾ। ਮੈਂ ਇਹ ਨਹੀਂ ਕਹਿਣਾ ਚਾਹੁੰਦੀ ਕੋਈ ਵਧੀਆ ਨਹੀਂ ਗਾਉਂਦਾ, ਸਾਰੇ ਨਹੀਂ ਵਧੀਆ ਗਾਉਂਦੇ ਨੇ।
ਅਸੀਂ ਤਾਂ ਆਖਾਂਗੇ।
ਹਾਂਜੀ, ਸਾਰੇ ਵਧੀਆ ਗਾਉਂਦੇ ਨੇ, ਪਰ ਮੇਰੀ ਕੋਸ਼ਿਸ਼ ਹਮੇਸ਼ਾ ਹੀ ਹੈ ਵੀ ਮੈਂ ਆਪਣੇ ਫਾਦਰ ਸਾਹਿਬ ਵਾਂਗੂ ਸਾਫ਼ ਸੁਥਰੀ ਗਾਇਕੀ ਗਾਵਾਂ। ਚਲੋ ਜੇ ਕਿਤੇ ਕੋਈ ਊਚ ਨੀਚ ਹੁੰਦੀ ਹੈ, ਕੋਈ ਪ੍ਰੋਬਲਮ ਏਦਾਂ ਦੀ ਹੁੰਦੀ ਹੈ ਵੀ ਮੈਂ ਕੋਈ, ਹਜੇ ਮੇਰਾ ਸੰਘਰਸ਼ ਹੈ ਜੀ ਗਾਇਕੀ ਲਾਈਨ 'ਚ, ਪਰ ਮੈਂ ਕੋਸ਼ਿਸ਼ ਕਰੂੰਗੀ ਵੀ ਉਹਨਾਂ ਦੀਆਂ ਉਮੀਦਾਂ ਤੇ ਮੈਂ ਖਰੀ ਉਤਰਾਂ, ਉਹਨਾਂ ਵਾਂਗ ਸਾਫ਼ ਸੁਥਰੀ ਗਾਇਕੀ ਗਾਵਾਂ, ਔਰ ਜੋ ਮੇਰੀਆਂ ਭੈਣਾਂ, ਸਾਡੇ ਪਿਤਾ ਸਮਾਨ ਬਜ਼ੁਰਗ, ਮੇਰੇ ਵੀਰ ਬਹਿ ਕੇ ਸੁਣ ਸਕਣ ਸਾਰਿਆਂ ਦੇ ਵਿੱਚ, ਮੈਂ ਉੱਦਾਂ ਦੀ ਗਾਇਕੀ ਗਾਉਣਾ ਪਸੰਦ ਕਰਦੀ ਹਾਂ।
ਬਹੁਤ ਵਧੀਆ।
ਹਾਂਜੀ।
ਇੱਕ ਗੀਤ ਸੀ ਮੇਰਾ ਖਿਆਲ ਹੈ ਸੱਤਾ ਸਾਹਿਬ ਹੋਰਾਂ ਦਾ, ਚਿੱਠੀ ਲਿਖਾਂ।
ਹਾਂਜੀ।
ਯਾਦ ਹੈ?
ਹਾਂਜੀ।
ਆਉਣ ਦਿਓ ਉਹਦਾ ਇੱਕ ਅੰਤਰਾ।
ਪਰਦੇਸ ਗਿਆ ਪਰਦੇਸੀ ਹੋਇਆ, ਤੇ ਤੇਰੀਆਂ ਅੱਜ ਵਤਨਾਂ ਵੱਲ ਲੋੜਾਂ, ਕਮਲੀ ਕਰਕੇ ਸਿੱਟ ਗਿਓ ਸਾਈਆਂ, ਤੇ ਬੈਠੀ ਕੱਖ ਗਲੀਆਂ ਦੇ ਰੋਲਾਂ, ਤੇ ਬੈਠੀ ਕੱਖ ਗਲੀਆਂ ਦੇ ਰੋਲਾਂ। ਹੋ ਚਿੱਠੀ ਲਿਖਾਂ ਤੈਨੂੰ ਹੱਥਾਂ, ਚਿੱਠੀ ਲਿਖਾਂ ਤੈਨੂੰ ਹੱਥਾਂ ਗੋਰਿਆਂ ਦੇ ਨਾਲ ਵੇ, ਹੋਰ ਸਾਰੇ ਸੁੱਖ ਚੰਨਾ ਸਾਡਾ ਮੰਦਾ ਹਾਲ ਵੇ। ਹੋ ਚਿੱਠੀ ਲਿਖਾਂ ਤੈਨੂੰ। ਹੋ ਕੱਲ ਜਾ ਬਨੇਰੇ ਉੱਤੇ ਕਾਗ ਕੁਰਲਾ ਗਿਆ, ਮਰ ਜਾਣਾ ਚਿੱਤ ਨੂੰ ਚਿੱਤ ਮਣੀ ਜੀ ਲਾ ਗਿਆ। ਕੱਲ ਜਾ ਬਨੇਰੇ ਉੱਤੇ ਕਾਗ ਕੁਰਲਾ ਗਿਆ, ਮਰ ਜਾਣਾ ਚਿੱਤ ਨੂੰ ਚਿੱਤ ਮਣੀ ਜੀ ਲਾ ਗਿਆ। ਉੱਠਦੀਆਂ ਚੀਸਾਂ ਚੰਨਾ, ਉੱਠਦੀਆਂ ਚੀਸਾਂ, ਸਾਰਾ ਦੁਖੇ ਬਾਲ ਬਾਲ ਵੇ, ਹੋਰ ਸਾਰੇ ਸੁੱਖ ਚੰਨਾ ਸਾਡਾ ਮੰਦਾ ਹਾਲ ਵੇ। ਹੋ ਚਿੱਠੀ ਲਿਖਾਂ ਤੈਨੂੰ ਹੱਥਾਂ ਗੋਰਿਆਂ ਦੇ ਨਾਲ ਵੇ, ਹੋਰ ਸਾਰੇ ਸੁੱਖ ਚੰਨਾ ਸਾਡਾ ਮੰਦਾ ਹਾਲ ਵੇ। ਹੋ ਚਿੱਠੀ ਲਿਖਾਂ ਤੈਨੂੰ।
ਇੱਕ ਹੋਰ ਪੈਰਾ ਯਾਦ ਹੈ?
ਹਾਂਜੀ। ਜਦੋਂ ਪੌਣਾਂ ਠੰਡੀਆਂ ਕਲੇਜੇ ਪੱਛ ਲਾਉਂਦੀਆਂ, ਉਦੋਂ ਯਾਦਾਂ ਤੇਰੀਆਂ ਵੇ ਮੁੜ ਮੁੜ ਆਉਂਦੀਆਂ। ਜਦੋਂ ਪੌਣਾਂ ਠੰਡੀਆਂ ਕਲੇਜੇ ਪੱਛ ਲਾਉਂਦੀਆਂ, ਉਦੋਂ ਯਾਦਾਂ ਤੇਰੀਆਂ ਵੇ ਮੁੜ ਮੁੜ ਆਉਂਦੀਆਂ। ਸਾਰੀ ਰਾਤ ਸੇਕਾਂ ਅੱਗ, ਸਾਰੀ ਰਾਤ ਸੇਕਾਂ ਅੱਗ ਹੱਡਾਂ ਵਿੱਚ ਜਾਲ ਵੇ, ਹੋਰ ਸਾਰੇ ਸੁੱਖ ਚੰਨਾ ਸਾਡਾ ਮੰਦਾ ਹਾਲ ਵੇ। ਹੋ ਚਿੱਠੀ ਲਿਖਾਂ ਤੈਨੂੰ ਹੱਥਾਂ ਗੋਰਿਆਂ ਦੇ ਨਾਲ ਵੇ, ਹੋਰ ਸਾਰੇ ਸੁੱਖ ਚੰਨਾ ਸਾਡਾ ਮੰਦਾ ਹਾਲ ਵੇ। ਹੋ ਚਿੱਠੀ ਲਿਖਾਂ ਤੈਨੂੰ।
ਬਹੁਤ ਵਧੀਆ ਹਰਮਨ, ਆਵਾਜ਼ ਵੀ ਲਾਜਵਾਬ ਹੈ। ਦੇਖੋ, ਪਹਿਲਾਂ ਬਾਪੂ ਘਰ ਗਾਉਂਦੇ ਸੀ, ਲੰਬਾ ਸਮਾਂ ਉਹਨਾਂ ਨੇ ਪੰਜਾਬੀ ਸੱਭਿਆਚਾਰ ਦੀ ਸੇਵਾ ਕੀਤੀ ਹੈ। ਇੱਕਦਮ ਐ ਨਹੀਂ ਲੱਗਿਆ ਵੀ ਇੱਕ ਕੰਮ ਕਰਦੇ ਪਰਿਵਾਰ ਦੇ ਵਿੱਚੋਂ, ਕਿਉਂਕਿ ਅੱਜ ਕੱਲ੍ਹ ਆਪਣੇ ਸਾਰਿਆਂ ਦੇ ਗੁਜ਼ਾਰੇ ਬੜੀ ਮੁਸ਼ਕਲ ਦੇ ਨਾਲ ਹੁੰਦੇ ਨੇ, ਵੀ ਇਹ ਜਿਹੜੀ ਗਾਇਕੀ ਦੀ ਲਾਈਨ ਹੈ ਔਖੀ ਬਹੁਤ ਹੈ, ਹਨਾ? ਇਹ 'ਚ ਕੋਈ ਸ਼ੱਕ ਨਹੀਂ, ਭਾਵੇਂ ਕਿ ਤੁਹਾਨੂੰ ਪਲੇਟਫਾਰਮ ਨਹੀਂ ਸੀ ਮਿਲਿਆ, ਪਰ ਜਿਹੜੀ ਗੁੜ੍ਹਤੀ ਸੀ ਉਹ ਤਾਂ ਵਿਰਾਸਤ ਦੇ ਵਿੱਚ ਮਿਲੀ ਹੋਈ ਸੀ ਗਾਇਕੀ ਦੀ, ਕਿਉਂਕਿ ਘਰੇ ਕਲਾ ਸੀ।
ਹਾਂਜੀ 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 ਹਾਂਜੀ।
ਔਖਾ ਤਾਂ ਮਹਿਸੂਸ ਹੋਇਆ ਹੋਣਾ ਜਦੋਂ ਇੱਕਦਮ ਪਾਸਾ ਪਲਟ ਕੇ ਦੂਜੇ ਪਾਸੇ ਆ ਗਏ।
ਦੇਖੋ ਜੀ, ਬਹੁਤ ਮਾੜਾ ਸਮਾਂ ਕੱਢਿਆ ਉਸ ਸਮੇਂ ਦੇ ਵਿੱਚ ਅਸੀਂ।
ਹੂੰ
ਫਾਦਰ ਸਾਹਿਬ ਦੇ ਜਾਣ ਤੋਂ ਬਾਅਦ ਅਸੀਂ ਬਹੁਤ ਹਾਲਾਤ ਮਾੜੇ ਦੇਖੇ ਨੇ।
ਹੂੰ
ਔਰ ਮੈਂ ਚਾਹੁੰਦੀ ਹੁੰਦੀ ਸੀ ਕਿ ਮੈਂ ਗਾਵਾਂ, ਮੇਰੇ ਹਮੇਸ਼ਾ ਮਨ ਦੇ ਵਿੱਚ ਇਹੀ ਗੱਲ ਹੁੰਦੀ ਸੀ ਮੈਂ ਗਾਵਾਂ, ਪਰ ਜਦੋਂ ਕੋਈ ਮੰਨ ਲਓ ਵੀ ਹੈ ਨਹੀਂ ਸੀ ਇੱਦਾਂ ਦਾ ਸਾਧਨ ਕੋਈ, ਫਿਰ ਗਾਇਕੀ ਨੂੰ ਆਪਣੇ ਅੰਦਰ ਹੀ ਮੈਂ ਇਸੇ ਤਰ੍ਹਾਂ ਹੀ ਬਸ ਦੱਬ ਲਿਆ।
ਹੂੰ
ਔਰ ਜਦੋਂ ਦੀਆਂ ਮੇਰੀਆਂ ਇੰਟਰਵਿਊਆਂ, ਕਾਫੀ ਸਾਰੀਆਂ ਇੰਟਰਵਿਊ ਮੈਂ ਕੀਤੀਆਂ।
ਹੂੰ। ਹੁਣ ਫੁੱਟ ਕੇ ਨਿਕਲਣ ਲੱਗੀ ਹੈ।
ਹਾਂਜੀ ਹਾਂਜੀ
ਸੱਤਾ ਸਾਹਿਬ ਵਾਲੀ ਕਲਾ।
ਹਾਂਜੀ
ਅੱਛਾ, ਕੋਈ ਗੀਤ ਜਾਂ ਕੋਈ ਸ਼ੇਅਰ ਆਪਣਾ?
ਹਾਂਜੀ। ਸੱਚ ਹੈ ਜੀ, ਕਿਸੇ ਨੇ ਸੱਚ ਕਿਹਾ ਸੀ, ਕਹਿੰਦੇ ਹੋਵੇ ਪੈਸਾ ਤੇ ਲੱਗਦੀ ਰੋਜ਼ ਮਹਿਫਲ। ਸੱਚ ਵੀਰੇ ਨੇ ਕਿਹਾ ਕਿ ਪੈਸਾ ਪੈਸਾ ਦੁਨੀਆ ਕਰਦੀ, ਗੱਲ ਸੱਚ ਹੈ ਜੀ। ਹੋਵੇ ਪੈਸਾ ਤੇ ਲੱਗਦੀ ਰੋਜ਼ ਮਹਿਫਲ, ਮੱਖਣ ਮਿਸ਼ਰੀਆਂ ਵਾਂਗਰਾਂ ਚੱਟ ਜਾਂਦੇ। ਨਾ ਹੋਵੇ ਪੈਸਾ ਤੇ ਲੱਗਦੀ ਰੋਜ਼ ਮਹਿਫਲ, ਮੱਖਣ ਮਿਸ਼ਰੀਆਂ ਵਾਂਗਰਾਂ ਚੱਟ ਜਾਵੇ। ਨਾ ਹੋਵੇ ਪੈਸਾ ਨਾ ਬਣਦਾ ਯਾਰ ਕੋਈ, ਆਪਣੇ ਜੰਮੇ ਵੀ ਪਾਸਾ ਵੱਟ ਜਾਂਦੇ।
ਕਿਆ ਬਾਤ ਹੈ। ਅੱਛਾ, ਗਾਇਕੀ ਵਾਲੀ ਗੱਲ ਤੋਂ ਆਪਾਂ ਜੇ ਥੋੜਾ ਜਿਹਾ ਮੋੜਾ ਹਟ ਕੇ ਕਰੀਏ, ਇਹ ਘਰ ਪਰਿਵਾਰ ਕਿਵੇਂ ਚੱਲਦਾ, ਠੀਕ ਠਾਕ ਹੈ?
ਹਾਂਜੀ, ਘਰ ਪਰਿਵਾਰ ਠੀਕ ਹੈ ਜੀ। ਹੁਣ ਵੀਰੇ ਨੇ ਬਾਂਹ ਫੜੀ ਆ, ਭਰਾਵਾਂ ਵਾਲਾ ਪਿਆਰ ਵੀ ਦੇ ਰਹੇ ਨੇ ਔਰ ਸਾਡੀ ਸਾਰੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ।
ਹੂੰ ਹੂੰ ਹੂੰ
ਔਰ ਜਿੰਨੇ ਵੀ ਮੇਰੇ ਨਾਲ ਇਸ ਲਾਈਨ ਦੇ ਵਿੱਚ ਜੁੜੇ ਹੋਏ ਨੇ, ਦੇਖੋ ਪਹਿਲਾ ਨਾਮ ਮੇਰੇ ਵੀਰੇ ਦਾ ਹੀ ਆਉਂਦਾ, ਕਿਉਂਕਿ ਉਹਨਾਂ ਨੇ ਮਾਰਕੀਟ ਦੇ ਵਿੱਚ ਫਿਰ ਤੋਂ ਮੈਨੂੰ ਜਾਗਰੂਕ ਕੀਤਾ, ਸਰੋਤਿਆਂ ਦੇ ਰੂਬਰੂ ਕੀਤਾ ਔਰ ਸਾਡੇ ਫਾਦਰ ਸਾਹਿਬ ਦੀ ਗਾਇਕੀ ਨੂੰ ਉਹਨਾਂ ਨੇ ਅੱਗੇ ਲੈ ਕੇ ਆਂਦਾ।
ਹੂੰ
ਸਾਡੇ ਤਾਂ ਮਨ ਦੇ ਵਿੱਚ ਸੀ ਵੀ ਮੈਂ ਨਹੀਂ ਗਾ ਸਕਦੀ, ਕਿਉਂਕਿ ਹਾਲਾਤ ਘਰ ਦੇ ਵਿੱਚ ਗਰੀਬੀ ਦੇ ਵਿੱਚ ਸੀਗੇ ਵੀ ਨਹੀਂ ਗਾਉਂਦੇ। ਜਦੋਂ ਉਹਨਾਂ ਨੇ ਮੇਰੀਆਂ ਇੰਟਰਵਿਊਆਂ ਦੇਖੀਆਂ, ਮੈਨੂੰ ਗਾਇਕੀ ਲਾਈਨ 'ਚ ਲੈ ਕੇ ਆਂਦਾ ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਦੀਪ ਬੇਲੜਾ ਕੈਨੇਡਾ ਤੋਂ ਔਰ ਹੈਪੀ ਜੀ, ਪਨੀਤ ਜੀ ਮੇਰੇ ਭਰਾ ਨੇ ਸਾਰੇ, ਔਰ ਹਸਨ ਜੀ, ਹਸਨ ਮਾਨਕ ਜੀ ਜਿਨ੍ਹਾਂ ਦਾ ਮਾਂ Song ਆਇਆ, ਔਰ ਬਲਾਸਟਰ ਜੋੜੀ ਜਿਨ੍ਹਾਂ ਨੇ ਮੇਰੇ ਮਾਂ Song ਦੇ ਵਿੱਚ ਕੰਮ ਕੀਤਾ ਜੀ।
ਹੂੰ ਹੂੰ।
ਔਰ ਸਾਡੀ ਸਾਰੀ ਟੀਮ ਵੱਲੋਂ ਸਾਰੇ ਰੱਬ ਵਰਗੇ ਸਰੋਤਿਆਂ ਨੂੰ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੇ ਗੀਤਾਂ ਨੂੰ ਪਿਆਰ ਦਿੱਤਾ ਜੀ।
ਦੋਸਤੋ, ਇੱਕ ਗੱਲ ਮੈਂ ਤੁਹਾਡੇ ਨਾਲ ਇੱਥੇ ਸਾਂਝੀ ਕਰਨੀ ਚਾਹਾਂਗਾ ਵੀ ਮੇਰਾ ਲਗਭਗ, ਮੈਂ ਪਹਿਲਾਂ ਵੀ ਦੱਸਿਆ ਵੀ 2 ਤੋਂ 2.5 ਦਹਾਕੇ ਪੰਜਾਬੀ ਸੰਗੀਤ ਦੇ ਵਿਹੜੇ ਨਾਲ ਵਿਚਰਦਿਆਂ, ਜਾਂ ਇਹ ਕਹਿ ਲਈਏ ਵੀ ਲੱਚਰ ਕਲਾ ਦੇ ਕਲਾਕਾਰਾਂ ਦੇ ਨਾਲ ਖਹਿੰਦਿਆਂ ਲੰਘ ਗਏ, ਪਰ ਇਹੋ ਜਿਹੇ ਬਹੁਤ ਘੱਟ ਇਨਸਾਨ ਮੈਂ ਵੇਖੇ ਨੇ ਜਿਹੜੇ ਕਿਸੇ ਦੀ ਬਾਂਹ ਫੜ ਕੇ ਜੇ ਆਪ ਕਿਨਾਰੇ ਤੇ ਲੱਗੇ ਹੋਏ ਨੇ ਤਾਂ ਉਹਨੂੰ ਕਿਨਾਰੇ ਤੇ ਪਾਰ ਲੰਘਾਉਣ ਦੀ ਜੇ ਆਪਾਂ ਕਹਿ ਲਈਏ ਕੋਸ਼ਿਸ਼ ਕਰਦੇ ਹੁੰਦੇ ਨੇ। ਬਹੁਤ ਘੱਟ ਇਨਸਾਨ ਹੁੰਦੇ ਨੇ। ਇਹਨਾਂ ਨੌਜਵਾਨਾਂ ਦਾ ਸਾਨੂੰ ਮੈਂ ਸਿਜਦਾ ਕਰਦਾ ਵੀ ਇਹਨਾਂ ਨੇ ਇੱਕ ਲੜਕੀ ਨੂੰ, ਸੱਤਾ ਸਾਹਿਬ ਦੀ ਧੀ ਨੂੰ ਇਸ ਪਲੇਟਫਾਰਮ ਹੈ ਜਿਹੜਾ ਉਹ ਦਿੱਤਾ ਹੈ। ਬਹੁਤ ਘੱਟ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖੇ ਹੋਵੋਗੇ ਜਿਹੜੇ ਅਜਿਹੇ ਕਾਰਜ ਜਿਹੜੇ ਲੋਕ ਕਰਦੇ ਨੇ। ਕੋਈ ਹਰਮਨ ਹੋਰ ਤੁਹਾਡੀ ਪਸੰਦ?
ਹਾਂਜੀ, ਦੇਖੋ ਵੀ ਜਿਨ੍ਹਾਂ ਨੇ ਮਾਰਕੀਟ ਦੇ ਵਿੱਚ ਮੈਨੂੰ ਪਹਿਲਾਂ ਲੈ ਕੇ ਆਂਦਾ ਔਰ ਧੰਨ ਰਟੋਲ ਜੀ, ਜਿਨ੍ਹਾਂ ਦਾ Song ਆਇਆ ਸੀ ਵਿਰਸਾ। ਕਿਉਂਕਿ ਚਲੋ ਦੇਖੋ ਜੀ, Song ਤਾਂ ਬਹੁਤ ਵਧੀਆ ਸੀ, ਪਰ ਸਰੋਤਿਆਂ ਨੂੰ ਕਿਹੜੀ ਚੀਜ਼ ਪਸੰਦ ਕਿਹੜੇ ਵੇਲੇ ਆ ਜਾਵੇ ਉਹ।
ਕੋਈ ਗੀਤ ਹੋਰ?
ਹਾਂਜੀ। ਪਿੱਪਲੀ ਪੀਂਘਾਂ ਕਿੱਥੇ ਹੁਣ ਪਾਉਂਦੀਆਂ ਕੁੜੀਆਂ ਨੇ, ਵਿੱਚ ਤਰਿੰਜਣਾਂ ਲੋਕੋ ਇਹ ਕਿੱਥੇ ਜੁੜੀਆਂ ਨੇ। ਪਿੱਪਲੀ ਪੀਂਘਾਂ ਕਿੱਥੇ ਹੁਣ ਪਾਉਂਦੀਆਂ ਕੁੜੀਆਂ ਨੇ, ਵਿੱਚ ਤਰਿੰਜਣਾਂ ਲੋਕੋ ਇਹ ਕਿੱਥੇ ਜੁੜੀਆਂ ਨੇ। ਨਾ ਰਹੀਆਂ ਉਹ ਤੀਆਂ ਨਾ ਤਿਉਹਾਰ ਵੇ ਲੋਕੋ, ਹੁਣ ਬਦਲ ਗਿਆ ਏ ਸਾਡਾ ਸੱਭਿਆਚਾਰ ਵੇ ਲੋਕੋ। ਹੁਣ ਆਪਾਂ ਭੁੱਲਦੇ ਜਾਂਦੇ ਸੱਭਿਆਚਾਰ ਵੇ ਲੋਕੋ। ਫੈਸ਼ਨ ਨੇ ਮੱਤ ਮਾਰੀ, ਆਇਆ ਜੁੱਗ ਮਸ਼ੀਨਾਂ ਦਾ, ਕੁੜਤੇ ਚਾਦਰੇ ਦੀ ਥਾਂ ਹੋਇਆ ਜ਼ੋਰ ਏ ਜੀਨਾਂ ਦਾ। ਫੈਸ਼ਨ ਨੇ ਮੱਤ ਮਾਰੀ, ਆਇਆ ਜੁੱਗ ਮਸ਼ੀਨਾਂ ਦਾ, ਕੁੜਤੇ ਚਾਦਰੇ ਦੀ ਥਾਂ ਹੋਇਆ ਜ਼ੋਰ ਏ ਜੀਨਾਂ ਦਾ। ਹੋਰ ਹੀ ਹੋ ਗਏ ਸਾਡੇ ਹਾਰ ਸ਼ਿੰਗਾਰ ਵੇ ਲੋਕੋ, ਹੁਣ ਬਦਲ ਗਿਆ ਏ ਸਾਡਾ ਸੱਭਿਆਚਾਰ ਵੇ ਲੋਕੋ। ਹੁਣ ਆਪਾਂ ਭੁੱਲਦੇ ਜਾਂਦੇ ਸੱਭਿਆਚਾਰ ਵੇ ਲੋਕੋ।
ਦੋਸਤੋ, ਜਾਂਦੇ ਜਾਂਦੇ ਮੈਂ ਇੱਕ ਹੋਰ ਤੁਹਾਨੂੰ ਜਿਹੜੀ ਬੇਨਤੀ ਹੈ, ਅਪੀਲ ਹੈ, ਉਹ ਕਰਨੀ ਚਾਹਾਂਗਾ ਵੀ ਅਸੀਂ ਉਹਨਾਂ ਫੁਕਰਾ ਪੰਥੀ, ਉਹਨਾਂ ਲੱਚਰ ਗਾਇਕਾਂ ਨੂੰ ਲੱਖਾਂ ਰੁਪਈਆ ਲੁਟਾ ਦਿੰਦੇ ਹਾਂ। ਲੋੜ ਹੈ ਅਜਿਹੇ ਫਨਕਾਰਾਂ ਦੀ, ਅਜਿਹੀਆਂ ਧੀਆਂ ਦੀ, ਜਿਹੜੀਆਂ ਸੱਭਿਆਚਾਰ ਦੀ ਰਾਖੀ ਕਰਨ ਦਾ ਜਿਹੜਾ ਦਮ ਹੈ ਉਹ ਭਰਦੀਆਂ ਨੇ, ਇਹਨਾਂ ਦੀ ਬਾਂਹ ਫੜਨ ਦੀ। ਆਓ, ਲੱਖਾਂ ਰੁਪਈਆ ਉਹਨਾਂ ਨੂੰ ਲੁਟਾਉਣ ਦੀ ਬਜਾਏ, ਠੀਕ ਹੈ ਇਹ ਭਾਵੇਂ ਨਿੱਜੀ ਮਸਲੇ ਨੇ ਉਹਨਾਂ ਦੇ, ਅਸੀਂ ਉਸ ਤੇ ਕਿੰਤੂ ਨਹੀਂ ਕਰ ਸਕਦੇ, ਪਰ ਇਹ ਵੀ ਸਾਡਾ ਫਰਜ਼ ਬਣਦਾ ਵੀ ਇਹਨਾਂ ਧੀਆਂ ਨੂੰ ਅਸੀਂ ਬਾਂਹ ਫੜ ਕੇ ਇੱਕ ਖੇਤਰ ਦੇ ਤੱਕ, ਇੱਕ ਮਰਤਬੇ ਤੱਕ ਉੱਪੜਦਾ ਕਰੀਏ। ਹਰਮਨ, ਕੋਈ ਹੋਰ ਗੱਲਬਾਤ ਜਿਹੜੀ ਕੈਮਰੇ ਦੇ ਜ਼ਰੀਏ ਸਾਂਝੀ ਕਰਨੀ ਹੋਵੇ?
ਹਾਂਜੀ, ਦੇਖੋ ਵੀ ਇਸੇ ਤਰ੍ਹਾਂ ਹੀ ਉਮੀਦ ਕਰਦੀ ਹਾਂ ਸਾਰਿਆਂ ਤੋਂ ਵੀ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਔਰ ਮੈਂ ਆਪਣੇ ਫਾਦਰ ਸਾਹਿਬ ਵਾਂਗੂ ਸਾਫ਼ ਸੁਥਰੀ ਗਾਇਕੀ ਗਾਉਣ ਦਾ ਯਤਨ ਕਰੂੰਗੀ ਔਰ ਤੁਹਾਡੀਆਂ ਉਮੀਦਾਂ ਤੇ ਖਰੀ ਉਤਰੂੰਗੀ ਔਰ ਜਿਵੇਂ ਤੁਸੀਂ ਮੇਰੇ ਫਾਦਰ ਸਾਹਿਬ ਨੂੰ ਪਿਆਰ ਕੀਤਾ, ਉਸੇ ਤਰ੍ਹਾਂ ਮੈਨੂੰ ਪਿਆਰ ਦਿੰਦੇ ਰਹੋ ਜੀ। ਔਰ ਮੇਰੇ ਗੀਤਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਔਰ ਮਾਂ Song ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੀਆਂ ਚੰਦ ਲਾਈਨਾਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਜੀ।
ਜ਼ਰੂਰ ਸੁਣਾਓ।
ਤੂੰ ਦੁਨੀਆ ਤੋਂ ਕਾਹਦਾ ਤੁਰ ਗਈ, ਤੂੰ ਦੁਨੀਆ ਤੋਂ ਕਾਹਦਾ ਤੁਰ ਗਈ, ਸਿਰ ਤੋਂ ਉੱਠ ਗਈ ਛਾਂ। ਇੱਕ ਵਾਰੀ ਤੇ ਦੱਸ ਜਾ, ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ? ਇੱਕ ਵਾਰੀ ਤੇ ਦੱਸ ਜਾ, ਹੁਣ ਤੂੰ ਕਿੱਥੇ ਤੁਰ ਗਈ ਮਾਂ? ਜਦ ਮੈਂ ਤੇਰੇ ਵਿਹੜੇ ਆਉਣਾ, ਤੂੰ ਨਾ ਮੈਨੂੰ ਗਲ ਨਾਲ ਲਾਉਣਾ। ਜਦ ਮੈਂ ਤੇਰੇ ਵਿਹੜੇ ਆਉਣਾ, ਤੂੰ ਨਾ ਮੈਨੂੰ ਗਲ ਨਾਲ ਲਾਉਣਾ। ਨਾਲ ਤੇਰੇ ਜੋ ਰੌਣਕ ਸੀ ਅੱਜ, ਨਾਲ ਤੇਰੇ ਜੋ ਰੌਣਕ ਸੀ ਅੱਜ, ਹੋ ਗਈ ਸੁੰਨ ਸਰਾਂ। ਇੱਕ ਵਾਰੀ ਤੇ ਦੱਸ ਜਾ, ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ? ਇੱਕ ਵਾਰੀ ਤੇ ਦੱਸ ਜਾ, ਹੁਣ ਤੂੰ ਕਿੱਥੇ ਤੁਰ ਗਈ ਮਾਂ?
ਬਾ ਕਮਾਲ ਭੈਣੇ। ਕੋਈ ਹੋਰ ਮਨ ਦੀ ਇੱਛਾ ਗੀਤ ਗਾਉਣ ਦੀ ਸ਼ੇਅਰ?
ਹਾਂਜੀ, ਮੇਰਾ ਇੱਕ ਗੀਤ ਸੀਗਾ, ਚੱਲ ਰਿਹਾ ਮਾਰਕੀਟ ਦੇ ਵਿੱਚ, ਉਹ ਵੀ ਬਹੁਤ ਵਧੀਆ ਪਿਆਰ ਮਿਲਿਆ ਜੀ। ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ ਸੋਹਣਿਆ ਸੱਜਣਾ, ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ, ਹੀਰ ਵਰਗੀ ਦਾ ਰੱਖਦਾ ਖਿਆਲ ਤੂੰ, ਮੈਂ ਸੀ ਤੇਰੇ ਨਾਲ ਪੜ੍ਹਦੀ ਵੇ। ਹੋ ਚਿਰਾਂ ਬਾਅਦ ਤੂੰ ਹੁਲਾਰਾ ਦਿੱਤਾ ਪੀਂਘ ਨੂੰ ਸੋਹਣਿਆ ਸੱਜਣਾ, ਮੈਂ ਅੰਬਰਾਂ ਨਾਲ, ਮੈਂ ਬੱਦਲਾਂ ਨਾਲ, ਮੈਂ ਅੰਬਰਾਂ ਨਾਲ ਗੱਲਾਂ ਕਰਦੀ ਵੇ। ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ। ਅੱਜ ਬੱਦਲ ਦੁਬਾਰਾ ਆਇਆ ਚੜ੍ਹ ਕੇ ਵੇ, ਕਣੀਆਂ ਨੇ ਘੇਰਾ ਪਾ ਲਿਆ। ਕੁਝ ਪਲਾਂ ਲਈ ਆਇਆ ਸੀ ਮਰ ਜਾਣਿਆ ਵੇ, ਦਿਲ ਵਿੱਚ ਡੇਰਾ ਲਾ ਲਿਆ ਵੇ। ਅੱਜ ਬੱਦਲ ਦੁਬਾਰਾ ਆਇਆ ਚੜ੍ਹ ਕੇ ਵੇ, ਕਣੀਆਂ ਨੇ ਘੇਰਾ ਪਾ ਲਿਆ। ਕੁਝ ਪਲਾਂ ਲਈ ਆਇਆ ਸੀ ਮਰ ਜਾਣਿਆ ਵੇ, ਦਿਲ ਵਿੱਚ ਡੇਰਾ ਲਾ ਲਿਆ ਵੇ। ਚੰਗੀ ਲਵਲੀ ਕਲੇਰ ਨੂੰ ਮੈਂ ਲੱਗਦੀ ਸੋਹਣਿਆ ਸੱਜਣਾ, ਚੰਗੀ ਲਵਲੀ ਕਲੇਰ ਨੂੰ ਮੈਂ ਲੱਗਦੀ, ਉਹਦੇ ਤੇ ਮੇਰੀ ਅੱਖ ਖੜ ਗਈ ਵੇ। ਉਹ ਚਿਰਾਂ ਬਾਅਦ ਤੂੰ ਹੁਲਾਰਾ ਦਿੱਤਾ ਪੀਂਘ ਨੂੰ ਸੋਹਣਿਆ ਸੱਜਣਾ, ਮੈਂ ਅੰਬਰਾਂ ਨਾਲ, ਮੈਂ ਬੱਦਲਾਂ ਨਾਲ, ਮੈਂ ਅੰਬਰਾਂ ਨਾਲ ਗੱਲਾਂ ਕਰਦੀ ਵੇ। ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ।
ਇਹ ਮੇਰਾ ਖਿਆਲ ਹੈ ਰੁੱਤ ਪਿਆਰ ਦੀ ਰਿਟਰਨ।
ਹਾਂਜੀ, ਇਹ ਰੁੱਤ ਪਿਆਰ ਦੀ ਰਿਟਰਨ, ਹਾਂਜੀ।
ਹਾਂ, ਕੋਈ ਹੋਰ ਗੱਲਬਾਤ?
ਬਸ ਬਲਾਸਟਰ ਜੋੜੀ ਨੇ ਇਸ ਗੀਤ ਵਿੱਚ ਕੰਮ ਕੀਤਾ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਸਾਰੀਆਂ ਰੱਬ ਵਰਗੇ ਸਰੋਤਿਆਂ ਦੀਆਂ ਉਮੀਦਾਂ ਤੇ ਖਰੀ ਉਤਰਨ ਦੀ ਕੋਸ਼ਿਸ਼ ਕਰੂੰਗੀ। ਉਮੀਦ ਕਰਦੀ ਹਾਂ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਔਰ ਵਧੀਆ ਵਧੀਆ Song ਤੁਹਾਡੀ ਨਜ਼ਰ ਕਰਦੀ ਰਵਾਂ, ਤੁਸੀਂ ਮੈਨੂੰ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ।
ਤੁਸੀਂ ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਦੋਸਤੋ, ਇਹ ਸੀ ਸਵਰਗੀ ਨਛੱਤਰ ਸੱਤਾ ਹੋਰਾਂ ਦੀ ਲੜਕੀ ਹਰਮਨ ਸੱਤਾ, ਜਿਨ੍ਹਾਂ ਨੇ ਆਪਣੀ ਜਿਹੜੀ ਮੈਂ ਆਖੂੰਗਾ ਵੀ ਪਹਿਲੀ ਪੁਲਾਂਘ ਹੈ ਪੰਜਾਬੀ ਸੰਗੀਤ ਦੇ ਵਿਹੜੇ ਅੰਦਰ ਰੱਖੀ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਹਨਾਂ ਨੂੰ ਵੱਧ ਤੋਂ ਵੱਧ ਮਾਣ ਦੇ ਕੇ ਉਸ ਮਰਤਬੇ ਤੱਕ, ਉਸ ਖੇਤਰ ਤੱਕ, ਉਸ ਉਚਾਈ ਤੱਕ ਪਹੁੰਚਾਈਏ ਜਿੱਥੇ ਇਹ ਇਹਨਾਂ ਵਰਗੇ ਕਲਾਕਾਰਾਂ ਨੂੰ ਜਾਣਾ ਚਾਹੀਦਾ ਹੈ। ਕੁੱਪ ਕਲਾਂ ਤੋਂ ਮਨਜਿੰਦਰ ਸਿੰਘ ਸਰੌਦ ਦੇ ਨਾਲ ਸੰਦੀਪ ਸਿੰਘ ਮੋਮਨਾਬਾਦੀ ਦੀ ਰਿਪੋਰਟ।